ਬੱਸ ਅਤੇ ਮੋਟਰਸਾਈਕਲ ਦੀ ਟੱਕਰ 'ਚ ਨੌਜਵਾਨ ਦੀ ਮੌਤ ਤੋਂ ਬਾਅਦ ਕੁਝ ਇਸ ਤਰ੍ਹਾਂ ਭੜਕਿਆ ਲੋਕਾਂ ਦਾ ਗੁੱਸਾ। ਤਸਵੀਰਾਂ Nawashehar ਦੇ ਪਿੰਡ ਲੰਗਡੋਆ ਨੇੜੇ ਦੀਆਂ ਨੇ, ਜਿੱਥੇ ਮੰਗਲਵਾਰ ਨੂੰ ਕੁਝ ਲੋਕਾਂ ਨੇ ਪੰਜਾਬ ਰੋਡਵੇਜ਼ ਦੀਆਂ ਦੋ ਬੱਸਾਂ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ। ਸਵਾਰੀਆਂ ਨੂੰ ਬੱਸ 'ਚੋਂ ਥੱਲੇ ਉਤਾਰ ਕੇ ਜੰਮ ਕੇ ਭੰਨਤੋੜ ਕੀਤੀ ਗਈ। ਦਰਅਸਲ ਸੋਮਵਾਰ ਨੂੰ ਪਿੰਡ ਸਨਾਵਾਂ ਕੋਲ ਬੱਸ ਅਤੇ ਮੋਟਰਸਾਈਕਲ ਦੀ ਟੱਕਰ 'ਚ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ। ਕੱਲ੍ਹ ਯਾਨੀ ਮੰਗਲਵਾਰ ਨੂੰ Nawashehar ਚੰਡੀਗੜ੍ਹ ਰੋਡ ਤੇ ਕਰੀਬ ਪੱਚੀ ਜਣਿਆਂ ਦੀ ਟੋਲੀ ਨੇ ਬਟਾਲਾ ਡਿਪੂ ਦੀਆਂ ਦੋ ਬੱਸਾਂ ਘੇਰ ਕੇ ਇਸ ਤਰ੍ਹਾਂ ਭੰਨਤੋੜ ਕੀਤੀ।
ਅਸੀਂ ਜਲੰਧਰ ਜਾਣਾ ਸੀਗਾ ਜੀ। ਅੱਛਾ ਜੀ। ਇੱਧਰੋਂ ਪੰਦਰਾਂ ਵੀਹ ਮੁੰਡੇ ਆਏ, ਦਾਤਰ ਫੜੇ ਸੀ, ਕਿਰਪਾਨਾਂ ਫੜੀਆਂ ਸੀ ਹੱਥ 'ਚ ਉਹਨਾਂ ਨੇ। ਆ ਕੇ ਕਹਿੰਦੇ ਗੱਡੀ ਰੋਕ, ਅੱਗੇ ਖੜੇ ਹੋ ਗਏ ਗੱਡੀ ਦੇ ਤੇ ਕਹਿੰਦੇ ਤੁਸੀਂ ਕੱਲ੍ਹ ਸਾਡਾ ਮੁੰਡਾ ਮਾਰਤਾ ਗੱਡੀ ਥੱਲੇ ਦੇ ਕੇ, ਗੱਡੀਆਂ ਸਾਰੀਆਂ ਭੰਨ ਦੇਣੀਆਂ, ਜਿਹੜੀ ਵੀ ਰੋਡਵੇਜ਼ ਉਹਨੂੰ ਉਹਦੇ ਸ਼ੀਸ਼ੇ ਤੋੜ ਦੋ।
ਸਬੰਧ ਵਿੱਚ ਬਣਦੀ ਕਾਨੂੰਨ ਅਨੁਸਾਰ ਕਾਰਵਾਈ ਮੁਕੱਦਮਾ ਨੰਬਰ ਇੱਕ ਸੌ ਉੱਨੀ ਅੰਡਰ ਸੈਕਸ਼ਨ ਦੋ ਸੌ ਉਣਾਸੀ, ਤਿੰਨ ਸੌ ਚਾਰ ਏ, ਚਾਰ ਸੌ ਸਤਾਈ ਆਈ ਪੀ ਸੀ ਥਾਣਾ ਸਦਰ Nawashehar ਦਰਜ ਹੈ। ਅੱਜ ਪੋਸਟਮਾਰਟਮ ਕਰਾਉਣਾ ਸੀ, ਕੋਈ ਉਸ ਤੋਂ ਬਾਅਦ ਕੋਈ ਹੈ ਕੋਈ ਮੰਡੀਰ ਕੋਈ ਆਏ ਸਾਡੇ ਆਉਣ ਤੋਂ ਪਹਿਲਾਂ ਹੀ ਇਹ ਦੋ ਬੱਸਾਂ ਦਾ ਨੁਕਸਾਨ ਕਰ ਗਏ।
ਕਿਸ ਤਰ੍ਹਾਂ ਨੁਕਸਾਨ ਕੀਤਾ? ਕੋਈ ਜਾਨੀ ਮਾਲ ਨੁਕਸਾਨ?
ਇਹਨਾਂ ਦੇ ਸ਼ੀਸ਼ੇ ਸ਼ੂਸ਼ੇ ਭੰਨ ਗਏ, ਸ਼ੀਸ਼ੇ ਭੰਨ ਗਏ।
ਪੁਲਿਸ ਨੇ ਸੜਕ ਦੁਰਘਟਨਾ ਵਿੱਚ ਹੋਈ ਮੌਤ ਅਤੇ ਬੱਸਾਂ ਦੀ ਭੰਨਤੋੜ ਦੋਹਾਂ ਮਾਮਲਿਆਂ ਦੇ ਵਿੱਚ ਬਣਦੀ ਕਾਰਵਾਈ ਕਰਨ ਦਾ ਦਾਅਵਾ ਕੀਤਾ ਹੈ।